ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਸੂਈ ਸਵਾਈ ਆ। ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਵੀਰ ਜੀ, ਆਪਣਾ ਰੋਸ਼ਨਦੀਪ ਸਿੰਘ ਨਾਂ।
ਅੱਛਾ ਜੀ।
ਪਿੰਡ ਸੁਲਤਾਨਵਿੰਡ, ਪੱਤੀ ਮਰਸੂਲ ਦੀ ਜੀ ਘਰ ਆਪਣਾ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਵੀਰ ਜੀ, 7717211839।
ਠੀਕ ਆ। ਤੇ ਆਪਣਾ ਇੱਕ ਹਿਸਾਬ ਦਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਜਾਂਦਾ ਨਾ? ਸ਼ਹਿਰ ਬਿਲਕੁਲ ਲਾਗੇ ਹੀ ਆ।
ਹਾਂਜੀ।
ਤੇ ਜ਼ਿਲ੍ਹਾ ਵੀ ਆਪਣਾ ਅੰਮ੍ਰਿਤਸਰ ਹੈ ਨਾ? ਠੀਕ ਆ। ਤੇ ਵਪਾਰ ਦਾ ਹੀ ਕੰਮ ਆਪਣਾ?
ਹਾਂਜੀ, ਵਪਾਰ।
ਤੇ ਆ ਵੇਚਣ ਲਈ ਲਿਆਂਦੀ ਗਾਂ ਫਿਰ?
ਹਾਂਜੀ, ਵੇਚਣ ਲਈ ਲਿਆਂਦੀ ਹੈ।
ਠੀਕ ਆ। ਤੇ ਹਾਂ, ਦਿਖਾ ਦਈਏ ਤੁਹਾਨੂੰ ਇੱਕ ਵਾਰੀ ਇਸ ਤਰ੍ਹਾਂ ਹੀ। ਬਾਕੀ ਕੱਦ ਕਾਠ ਚੰਗਾ ਵਾ ਤੇ ਸੋਹਣੇ ਰੰਗ ਰੂਪ ਦੀ ਇਸ ਤਰ੍ਹਾਂ। ਕਿੰਨਵਾਂ ਸੂਆ ਸੂਈ ਜੇ?
ਵੀਰ ਜੀ, ਇਹ ਦੂਜੇ ਸੂਏ ਅੜ ਕੇ ਸੂਈ ਜੇ ਵੈੜ।
ਤੇ ਕਿੰਨੇ ਕੁ ਚਿਰ ਦੀ ਸੂਈ ਆ?
ਵੀਰ ਜੀ, ਇਹਨੂੰ ਹੋ ਗਏ ਜੇ 20 ਤੋਂ 25 ਦਿਨ ਬਸ।
ਅੱਛਾ।
ਬੱਚਾ ਹੈਗਾ ਸੀ ਆਪਣੇ ਕੋਲ, ਜਿੱਦਣ ਮੀਂਹ ਨਹੀਂ ਪਿਆ ਵੀਰ ਜੀ, ਉਦਣ ਮਰ ਗਿਆ ਠੰਡ ਲੱਗ ਕੇ।
ਅੱਛਾ।
ਤੇ ਪਹਿਲਾਂ ਬੋਲਾ ਤੇ ਹੈਗਾ ਸੀ 19-20 ਲੀਟਰ ਆਪਣੇ ਕੋਲ ਇਹਦੇ ਤੇ ਤਿਆਰ। ਹੁਣ ਦੁੱਧ ਮਤਲਬ ਵੀ ਬੱਚੇ ਦੇ ਕਰਕੇ ਜੀ ਜੂ ਨਹੀਂ ਲਾਇਆ ਮੁੜ ਕੇ ਇਹਨੇ। ਅੱਛਾ। ਤੇ ਹੁਣ 14-15 ਕਿਲੋ ਦੁੱਧ ਮਤਲਬ ਵੀ ਠੰਡਾ ਹੈਗਾ ਜੀ।
ਮੌਕੇ ਤੇ ਤਿਆਰ ਹੁਣ ਪੂਰਾ?
ਮੌਕੇ ਤੇ ਤਿਆਰ, ਦੋ ਟਾਈਮ ਚੋ ਲੇ ਕੋਈ, ਤਿੰਨ ਟਾਈਮ ਚੋ ਲੇ ਆਪਣੇ ਘਰ ਆਣ ਕੇ।
15 ਲੀਟਰ ਦੁੱਧ ਜਿਹੜਾ ਹੁਣ ਮੌਕੇ ਤੇ ਚਵਾ ਦੋਗੇ?
15 ਲੀਟਰ ਤਿਆਰ। ਹਾਂਜੀ।
ਬੱਚਾ ਮਰੇ ਨੂੰ ਕਿੰਨੇ ਕੁ ਦਿਨ ਹੋਏ ਜੇ?
ਵੀਰ ਜੀ, ਬੱਚਾ ਮਰੇ ਨੂੰ ਹੋਏ ਜੇ 10 ਕੁ ਦਿਨ ਹੋ ਗਏ ਜੇ ਤੇ 10 ਕੁ ਦਿਨ ਦੀ ਸੂਈ ਲਿਆਂਦੀ ਸੀ ਆਪਾਂ।
ਅੱਛਾ।
ਹਾਂਜੀ।
ਠੀਕ ਆ, ਜਿਹੜੇ ਪਹਿਲਾਂ ਮੀਂਹ ਪਏ ਸੀ ਤੇ ਉਦੋਂ।
ਹਾਂਜੀ।
ਠੀਕ ਆ, ਤੇ ਹੁਣ ਇਹਦੇ ਕੋਲ ਦੁੱਧ ਹੈਗਾ ਵਾ 15 ਲੀਟਰ।
ਹਾਂਜੀ, 15 ਲੀਟਰ ਤਿਆਰ ਜੇ। ਦੁੱਧ ਕਰ ਜੂਗੀ, ਲਾ ਲਓ ਵੀ ਸੇਵਾ ਸੂਵਾ ਹੋਵੇ, ਤੁਹਾਨੂੰ ਪਤਾ ਆਪਾਂ ਲਿਆਂਦੀ, ਕਈ ਜੀ ਨਹੀਂ ਪਸ਼ੂ ਲਾਉਂਦਾ ਤੇ ਦੁੱਧ ਘਟਾ ਜਾਂਦਾ ਏ।
ਠੀਕ ਆ।
ਹਾਂਜੀ।
ਤੇ ਉਸ ਤਰ੍ਹਾਂ ਠੰਡੀ ਸੀਲ ਜੀ?
ਹਾਂਜੀ, ਐਨ ਠੰਡੀ ਸੀਲ ਐ।
ਬਹਿ ਬੂ ਕੇ ਦਿਖਾ ਦਿਓ ਇੱਕ ਵਾਰੀ ਥੱਲੇ।
ਹਾਂਜੀ।
ਹਾਂ, ਥਣ ਦੇਖ ਸਕਦੇ ਜੀ। ਹਾਂ, ਦੇਖ ਸਕਦੇ, ਚਵਾ ਵੀ ਬਿਲਕੁਲ ਸਾਫ਼ ਆ। ਤੇ ਮਗਰਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ। ਠੀਕ। ਤੇ ਬਾਕੀ ਥਣ ਕਾਫੀ ਕਮਾਲ ਦਾ ਵਾ ਜਿਹੜਾ ਇਹਦੇ ਕੋਲ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਮਿਲਕ ਵੇਨ ਵੀ ਚੰਗੀ ਲੱਗੀ ਆ। ਕੱਦ ਕਾਠ ਪੱਖੋਂ ਵੀ ਚੰਗੀ ਆ। ਬਾਕੀ ਜਿਹੜਾ ਕੋਈ ਲੈ ਜਾਊਗਾ, ਹੋ ਸਕਦਾ ਦੁੱਧੋਂ ਵੱਧ ਵੀ ਜਾਵੇ, ਹੋ ਸਕਦਾ ਇੰਨੇ ਤੇ ਰਵੇ। ਬਾਕੀ ਮਹੀਨੇ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਸੂਈ ਨੂੰ ਹੋ ਗਿਆ 20 ਤੋਂ 25 ਦਿਨ। ਤੋਰ ਦੋ ਵੀਰ ਜੀ ਇੱਕ ਵਾਰੀ ਫਿਰ ਇਹਨੂੰ। ਇਹ ਆ ਵੀ ਇਸ ਤਰ੍ਹਾਂ ਰੰਗ ਰੂਪ ਦੀ ਸੋਹਣੀ ਆ। ਲੈ ਆਓ, ਲੈ ਆਓ, ਕੋਈ ਗੱਲ ਨਹੀਂ।
ਬਾਕੀ ਹੁਣ ਪਿੱਛੇ ਜਿਹੇ ਮੌਸਮ ਕਾਫੀ ਜਿਹੜਾ ਵਾ ਅੱਗੇ ਪਿੱਛੇ ਜੇ ਰਿਹਾ, ਉਹਦੇ ਕਰਕੇ ਕਾਫੀ ਪਸ਼ੂਆਂ ਦੇ ਬੱਚੇ ਜਿਹੜੇ ਆ ਮਰ ਗਏ ਇੱਕਦਮ। ਕਦੇ ਮੌਸਮ ਗਰਮ ਤੇ ਕਦੇ ਠੰਡਾ ਹੋ ਜਾਂਦਾ ਸੀ। ਗੜੇ ਗੁੜੇ ਵੀ ਇੱਧਰ ਕਾਫੀ ਪਏ ਆ। ਬਾਕੀ ਸੂਈ ਸਵਾਈ ਆ, ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ 14-15 ਲੀਟਰ ਹੈਗਾ, ਉਹ ਤੁਸੀਂ ਆਪਣਾ ਚਵਾਈ ਕਰਕੇ ਤਸੱਲੀ ਕਰਕੇ ਲੈ ਜਾਣਾ ਆ। ਤੇ ਕਿੰਨਾ ਕੁ ਵੀਰ ਜੀ ਫਿਰ ਇਹਦਾ ਆਪਾਂ ਮੁੱਲ ਰੱਖਣਾ ਹੁਣ?
ਮੁੱਲ ਵੀਰ ਜੀ ਹੁਣ ਤੇ ਚਲੋ ਬੱਚਾ ਮਰ ਗਿਆ, ਉਦਾਂ ਤੁਹਾਨੂੰ ਵੀ ਪਤਾ ਏਡੀ ਵੈੜ ਕਿੰਨੇ ਦੀ ਆਉਂਦੀ ਜੀ।
ਹਾਂਜੀ, ਇੱਕ ਵਾਰੀ ਲਾਗੇ ਖਲੋ ਕੇ ਉੱਥੇ ਦਿਖਾ ਦਿਓ, ਵੇਖਦੀ ਆ। ਕੱਦ ਜਿਹੜਾ ਇਹਦਾ ਚੰਗਾ ਆ ਉਸ ਤਰ੍ਹਾਂ। ਕਿੰਨੇ ਦੀ ਫਿਰ ਦੇਣੀ ਆ?
ਵੀਰ ਜੀ ਹੁਣ ਹਾਂ ਨਾ ਆਪਾਂ 55,000 ਦੀ ਦੇ ਦਈਏ।
ਨਹੀਂ ਫਿਰ ਹਾਂ ਨਾ ਨਾ ਕਰੀਏ, ਕਰੀਏ ਕੋਈ ਮਾਣ ਤਾਣ।
ਤੁਹਾਡਾ ਹੀ ਮਾਣ ਤਾਨ ਕਰਨਾ, ਪਹਿਲੀ ਵੀਡੀਓ ਪਾਈ ਆਪਾਂ ਇਹ ਚੈਨਲ ਤੇ, 50,000 ਦੀ ਹਾਂ ਨਾ ਦੇ ਦਾਂਗੇ ਵੀਰ ਜੀ।
ਕਰ ਦਈਏ ਛੋਟ ਵਿੱਚ ਹੋਰ?
ਵੀ ਛੋਟ ਕਰ ਦਾਂਗੇ ਜਦੋਂ ਕੋਈ ਫੋਨ ਕਰੂਗਾ, ਤੁਹਾਡਾ ਮਾਣ ਤਾਨ ਕਰ।
2000 ਛੱਡ ਦਈਏ ਹੋਰ।
2000 ਛੱਡ ਦਾਂਗੇ ਵੀਰ ਜੀ।
ਅੱਛਾ।
ਹਾਂਜੀ।
48।
47 ਦੀ ਫਿਰ ਹਾਂ ਨਾ।
ਅੱਛਾ, 47 ਦੀ ਦੇ ਦੇਣੀ?
47 ਦੀ ਤੇ 3000 ਛੱਡ ਦਾਂਗੇ ਤੁਹਾਡੇ।
ਅੱਛਾ, ਠੀਕ ਆ। ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਥੋੜੀ ਬਹੁਤੀ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ?
ਛੋਟ ਕਰ ਦਾਂਗੇ ਵੀਰ ਜੀ।
ਠੀਕ ਹੈ। ਤੇ ਦੁੱਧ ਜਿਹੜਾ 15 ਲੀਟਰ ਘਰੋਂ ਚਵਾ ਦੋਗੇ, ਹਨਾ?
15 ਲੀਟਰ ਘਰੋਂ ਚਵਾ।
ਠੀਕ ਹੈ ਜੀ, ਠੀਕ ਹੈ। ਬਾਕੀ ਕੋਈ ਵੀਰ ਚਲੋ ਫੋਨ ਲਾਵੇ ਜ਼ਰੂਰ, ਜਿਹੜੇ ਵੀ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਤੇ ਸੌਦਾ ਤੇ ਚਲੋ ਫਿਰ ਆਪੇ ਮੌਕੇ ਤੇ ਹੋ ਹੀ ਜਾਂਦਾ ਹੁੰਦਾ ਆ।